ਕ੍ਰਾਸ ਬਾਰਡਰ ਮੋਡਿਊਲ ਦਾ ਪਰਦਾ ਫਾਸ ਦੋ ਵੱਖ-ਵੱਖ ਮਕਦਮਿਆਂ ਦੇ ਵਿੱਚ ਤਿੰਨ ਵਿਅਕਤੀ ਕੀਤੇ ਗ੍ਰਿਫਤਾਰ ਭਾਰੀ ਮਾਤਰਾ ਵਿੱਚ ਹੈਰੋਇਨ ਅਤੇ ਅਸਲਾ ਕੀਤਾ ਬਰਾਮਦ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਦਿੱਤੀ ਜਾਣਕਾਰੀ ਅਧਿਕਾਰੀਆਂ ਵੱਲੋਂ ਜਾਣਕਾਰੀ ਸਾਂਝੀ ਕਰਦੇ ਦੱਸਿਆ ਕਿ ਉਨ੍ਹਾਂ ਵੱਲੋਂ ਅੰਤਰਰਾਸ਼ਟਰੀ ਜੋ ਇੱਕ ਸਮਗਲਿੰਗ ਹੋ ਰਹੀ ਸੀ ਜਿਸ ਦੇ ਵਿੱਚ ਕ੍ਰਾਸ ਬਾਰਡਰ ਦੇ ਉੱਤੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਨਸ਼ਾ ਸੀ ਉਹ ਆ ਰਿਹਾ ਸੀ ਇਹਨਾਂ ਵੱਲੋਂ ਹਰੋਇਨ ਬਰੰਦ ਕੀਤੀ ਗਈ ਤੇ ਨਾਲ ਇਹਨਾਂ ਵੱਲੋਂ ਅਸਲਾ ਬਰੰਦ ਕੀਤਾ ਗਿਆ ਜੋ ਡਰੋਨ ਦੇ ਰਾਹੀਂ ਆ ਰਿਹਾ ਸੀ ਇਸ ਦੇ ਸਬੰਧ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਉਹਨਾਂ ਵੱਲੋਂ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਆਓ ਉਸ ਨੂੰ ਸਰੋਣਿਆ ਕੀ ਕਹਿੰਦੇ ਇਸ ਸਬੰਧੀ ਪੁਲਿਸ ਦੇ ਸੀਨੀਅਰ ਅਧਿਕਾਰੀ ਇਸ ਮਾਮਲੇ ਨੂੰ ਲੈ ਕੇ ਜੀ ਤਰਨਤਾਰਨ ਮਿਸਲਾ ਜੋ ਮਾੜਿਆਂ ਅੰਥਰਾਂ ਖਿਲਾਫ ਨਿਰੰਤਰ ਇੱਕ ਮੁਹਿੰਮ ਚੱਲ ਰਹੀ ਹੈ ਉਸ ਮੁਹਿੰਮ ਦੇ ਵਿੱਚ ਸਾਡੀ ਜਿਹੜੀ ਸੀਆਈਏ ਦੀ ਟੀਮ ਹੈ ਜਿਹਨੂੰ ਐਸਪੀਡੀ ਅਤੇ ਡੀਐਸਪੀਡੀ ਲੀਡ ਕਰਦੇ ਆ ਉਹਨਾਂ ਦੀ ਟੀਮ ਨੂੰ ਇੱਕ ਦੋ ਚੰਗੀਆਂ ਸਫਲਤਾਵਾਂ ਮਿਲੀਆਂ ਨੇ ਇਹਦੇ ਵਿੱਚ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜਿਹੜੇ ਕ੍ਰਾਸ ਬਾਰਡਰ ਸਮਗਲਿੰਗ ਆਫ ਡਰੱਗਸ ਐਂਡ ਵੈਪਨ ਹੈ ਜਿਹੜਾ ਉਹਦੇ ਮੋਡਿਊਲ ਬਸਟ ਕੀਤੇ ਗਏ ਨੇ ਪਹਿਲਾ ਹੈਗਾ ਮੁਕੱਦਮਾ ਨੰਬਰ 197 ਹੈ ਜਿਹੜਾ ਇਹ ਚਭਾਲ ਥਾਣੇ ਦਾ ਹੈ ਇਦੇ ਵਿੱਚ ਦੋ ਦੋਸ਼ੀ ਕੁਲਵੰਤ ਸਿੰਘ ਅਤੇ ਅਨਮੋਲ ਸਿੰਘ ਐ ਜੋ ਉਹ ਅਰੈਸਟ ਕੀਤੇ ਨੇ ਇਹਨਾਂ ਕੋਲੋਂ 1 ਕਿਲੋ 33 ਗ੍ਰਾਮ ਹਿਰੋਇਨ ਰਿਕਵਰ ਹੋਈ ਹੈ ਤੇ ਇਹ ਵੀ ਪਾਕਿਸਤਾਨ ਤੋਂ ਸਮਗਲਾਂ ਰਾਹੀਂ ਜਿਹੜੀ ਹੈ ਹਿਰੋਇਨ ਮੰਗਵਾਉਂਦੇ ਸੀਗੇ ਤੇ ਇੱਥੇ ਜਿਹੜੇ ਲੋਕਲ ਸਪਲਾਈਅਰ ਤੇ ਪੈਡਲਰਸ ਨੇ ਉਹਨਾਂ ਨੂੰ ਸਪਲਾਈ ਕਰਦੇ ਸੀ ਇਸ ਕੇਸ ਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਦੇ ਚ ਅਸੀਂ ਇਸ ਕੇਸ ਦੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ ਉਹਨਾਂ ਬਾਰੇ ਤਫਤੀਸ਼ ਕਰ ਰਹੇ ਹਾਂ ਨਾਲ ਹੀ ਮੁਕਦਮਾ ਨੰਬਰ 211 ਹੈ ਜਿਹੜਾ ਇਹ ਖੇਮ ਕਰਨ ਦਾ ਮੁਕਦਮਾ ਹੈ ਜਿੱਦੇ ਚ ਇੱਕ ਡਰੋਨ ਅਤੇ ਇੱਕ 9mm ਗਲੌਕ ਤੇ ਦੋ ਜਿੰਦਾ ਰਾਉਂਡ ਹੈ ਜੋ ਉਹ ਰਿਕਵਰ ਕੀਤੇ ਗਏ ਨੇ ਇਸ ਕੇਸ ਦੇ ਵਿੱਚ ਗੁਰਚਰਨ ਸਿੰਘ ਉਰਫ ਤੋਤਾ ਹੈ ਜੋ ਅਰੈਸਟ ਕੀਤਾ ਗਿਆ ਹੈ ਇਹਦੇ ਚ ਵੀ ਸਿਮਿਲਰ ਮੋਡਸ ਆਪਰੇਂਡਾ ਹੈ ਕਿ ਇਹਦੇ ਵਿੱਚ ਵੀ ਪਾਕਿਸਤਾਨ ਤੋਂ ਸਮਗਲਰਾਂ ਰਾਹੀਂ ਵੈਪਨ ਮੰਗਾਏ ਜਾ ਰਹੇ ਸੀ ਤੇ ਇਸ کیس ਦੇ ਵਿੱਚ ਵੀ ਸਾਡੀ ਟੀਮ ਵੱਲੋਂ ਡੂੰਘਾਈ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ ਜਿਹੜੇ ਤਿੰਨੋ ਅਕਿਊਜ਼ ਨੇ ਇਹਨਾਂ ਦਾ ਮਾਨਯੋਗ ਅਦਾਲਤ ਤੋਂ ਰਿਮਾਂਡ ਲੈ ਕੇ ਆ ਇਨ ਡੈਪਥ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਕਿ ਜਿਹੜੇ ਜਮਾਨਾ ਮੇਰੇ ਜਿਹਨੂੰ ਕੋ ਹੀਰੋਨ ਬੱਕਰੀ ਆ ਟਰੌਂ ਬੱਕਰਾ ਕੀ ਸਾਰੇ ਪਾਕਿਸਤਾਨ ਤੋਂ ਦੋਨਾਂ ਨੇ ਇਸ ਮਕਦਮੇ ਦੇ ਨਾਲ ਅਟੈਕ ਨੇ ਜੀ ਬਿਲਕੁਲ ਤੇ ਤਾਂ ਹੀ ਮੈਂ ਇਹ ਗੱਲ ਕੀਤੀ ਹੈ ਕਿ ਇਹ ਜਿਹੜਾ ਕਰਾਸ ਬਾਰਡਰ ਅ ਜਿਹੜਾ ਸਮਗਲਿੰਗ ਹੋ ਰਹੀ ਹੈ ਉਸ ਸਿਲਸਿਲੇ ਦੇ ਵਿੱਚ ਸਾਨੂੰ ਚੰਗੀ ਸਫਲਤਾ ਮਿਲੀ ਹੈ ਕੋਈ ਅਨਾਂ ਤੇ ਪਹਿਲਾਂ ਵੀ ਕੇਸ ਦਰਜ ਇਹਦੇ ਵਿੱਚ ਡੂੰਘਾਈ ਚ ਤਫਤੀਸ਼ ਕੀਤੀ ਜਾ ਰਹੀ ਹੈ ਤੇ ਹਜੇ ਫਿਲਹਾਲ ਇਹਨਾਂ ਦੇ ਜਿਹੜੇ ਕੇਸ ਇਸ ਸਾਹਮਣੇ ਨਹੀਂ ਆਏ ਇਹ ਕਦੋਂ ਤੋਂ ਮੜਦਾ ਕੀ ਕੰਮ ਕਰਦੇ ਆ ਰਹੇ ਇਹਦੇ ਵਿੱਚ ਕਿਉਂਕਿ ਮੈਂ ਜਿੱਦਾਂ ਦੱਸਿਆ ਕਿ ਬੈਕਵਰਡ ਐਂਡ ਫਾਰਵਰਡ ਲਿੰਕੇਜਸ ਨੇ ਜਿਹੜੇ ਨਾਲ ਦੇ ਬੰਦੇ ਨੇ ਅਸੀਂ ਅਰੈਸਟ ਕਰਾਂਗੇ ਤੇ ਉਹਨਾਂ ਤੋਂ ਸਾਨੂੰ ਚੰਗੀ ਤਰ੍ਹਾਂ ਕਲੀਅਰ ਹੋਏਗਾ ਵੀ ਇਹ ਕਦੋਂ ਤੋਂ ਕਰਦੇ ਆ ਰਹੇ ਨੇ ਦਿੰਦਿੰਦਾ ਬੁਲਿਸਫਾਰਡ ਬਲਕਿ ਕਿੱਥੇ ਲਾਖਾ ਬੰਦੀ ਕੀਤੀ ਜੀ ਤੁਹਾਡੇ ਕੋਲ ਛੋਟੇ ਜਿਹਾ ਹਾਲ ਨਾ ਕਿਤੇ ਅਜਨ ਜਿਹੜਾ ਇੱਕ ਡਰੋਨ ਸਿਸਟਮ ਆਪਣੇ ਲਗਾਇਆ ਗਿਆ ਵਾ ਗੱਡੀ ਲਗਾਈ ਹੈ ਜੀ ਉਹਦੇ ذریعے ਚੀਜ਼ਾਂ ਸਾਹਮਣੇ ਆਈ ਹੈ ਕਿ ਜਾਂ ਇਹ ਵੈਸੇ ਹੀ ਜਿਹੜਾ ਰਾਤ ਵਗਰਾ ਬਾਰਡਰ ਤੇ ਅਕਸਰ ਵਿਖੇ ਜਾਂਦੇ ਸੀ ਨਹੀਂ ਡਰੋਨ ਸਿਸਟਮ ਤੋਂ ਵੱਖਰੇ ਤੌਰ ਤੇ ਰਿਕਵਰੀ ਹੋ ਰਹੀ ਹੈ ਉਹਦਾ ਵੀ ਅਸੀਂ ਤੁਹਾਡੇ ਨਾਲ ਡਿਟੇਲ ਹੈ ਜਿਹੜੀ ਸਾਂਝੀ ਕਰਦੇ ਹਾਂ ਜਿਹੜਾ ਇਹ ਹੈਗਾ ਇਹ ਡਿਫਰੈਂਟ ਇਨਪੁਟ ਤੇ ਕੀਤੀ ਗਈ ਹੈ ਮਰਦ ਜਿਸ ਤਰ੍ਹਾਂ ਗਿਮਨੀ ਚੋਂੋਂ ਦਾ ਮਹੌਲ ਜਾਂਦਾ ਪਿਆ ਬਾੜ ਤੋਂ ਹਥਿਆਰ ਮੈਨੇ 10 ਰੋਡ ਮੇਂ ਇਸ ਵਸ ਇਸ਼ਾਰਾ ਕਰਦੇ ਕੀ ਕਰ ਰਹੇ ਨਹੀਂ ਇਸ਼ਾਰਾ ਤਾਂ ਜੀ ਇਹਦੇ ਇਹ ਕਰਦੇ ਨੇ ਕਿ ਜੋ ਤਰਨ ਤਰਨ ਪੁਲਿਸ ਹੈ ਮੁਸਤਦੀਨ ਨਾਲ ਕੰਮ ਕਰ ਰਹੀ ਹੈ ਤੇ ਸਾਡਾ ਨਿਰੰਤਰ ਕੋਸ਼ਿਸ਼ ਇਹ ਚੱਲ ਰਹੀ ਹੈ ਕਿ ਜੇ ਵੀ ਜਿਸ ਵੀ ਤਰ੍ਹਾਂ ਦੀ ਕੋਈ ਸਮਗਲਿੰਗ ਦੀ ਐਕਟੀਵਿਟੀ ਸਾਡੇ ਸਾਹਮਣੇ ਆਉਂਦੀ ਹੈ ਉਹਦੇ ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ ਐਂਡ ਉਹਦਾ ਜਿਹੜਾ ਬੈਕਵਰਡ ਐਂਡ ਫਾਰਵਰਡ ਲਿੰਕੇਜ ਹੈ ਉਹਦੀ ਤਫਤੀਸ਼ ਕੀਤੀ ਜਾਵੇ ਤਾਂ ਕਿ ਜਿਹੜਾ ਪੂਰਾ ਮੋਡਿਊਲ ਹੈ ਉਹ ਖਤਮ ਕੀਤਾ ਜਾ ਸਕੇ ਮੈਨੂੰ ਕੋਈ ਡਰਗ ਮੰਨੀ ਵੀ ਫੜੀ ਗਈ ਹਜੇ ਤੇ ਛੋਲਾਲ ਜਿਦਾ ਮੈਂ ਦੱਸਿਆ ਕਿ ਹਰੇ ਇਸ ਕੇਸ ਦੇ ਵਿੱਚ ਹੋਰ ਵੀ ਲੋਕ ਇਨਵੋਲਡ ਨੇ ਤੇ ਸਾਨੂੰ ਉਮੀਦ ਹੈ ਕਿ ਉਹਨਾਂ ਨੂੰ ਜਦੋਂ ਅਸੀਂ ਇਨਵੈਸਟੀਗੇਟ ਕਰਾਂਗੇ ਤੇ ਸਾਨੂੰ ਹੋਰ ਰਿਕਵਰੀ ਹੋਣਗੀਆ